ਬਠਿੰਡਾ ਦੇ ਪਰਸਰਾਮ ਨਗਰ ਵਿਖੇ ਪੁਲਿਸ ਅਤੇ ਬਦਮਾਸ਼ਾਂ ਦੇ ਵਿੱਚ ਮੁੱਠਭੇੜ, ਇੱਕ ਪੁਲਿਸ ਕਰਮਚਾਰੀ ਹੋਇਆ ਗੰਭੀਰ ਜ਼ਖਮੀ, ਇਲਾਜ ਦੇ ਲਈ ਪਹੁੰਚਾਇਆ ਬਠਿੰਡਾ ਦੇ ਸਿਵਲ ਹਸਪਤਾਲ ਤੇ ਫਿਰ ਦਾਖਲ ਕਰਵਾਇਆ ਏਮਜ਼ ਹਸਪਤਾਲ ਵਿਖੇ ਅਤੇ ਉਸ ਤੋਂ ਬਾਅਦ ਬਦਮਾਸ਼ਾਂ ਦਾ ਪਿੱਛਾ ਕਰਦੀ ਪੁਲਿਸ ਪਾਰਟੀ ਤੇ ਫਿਰ ਫਿਰ ਦੁਬਾਰਾ ਬਦਮਾਸ਼ਾਂ ਵੱਲੋਂ ਕੀਤੀ ਗਈ ਫਾਇਰਿੰਗ ਅਤੇ ਜਵਾਬੀ ਕਾਰਵਾਈ ਦੇ ਵਿੱਚ ਦੋਨੇ ਬਦਮਾਸ਼ ਹੋਏ ਗੰਭੀਰ ਜ਼ਖਮੀ, ਇਲਾਜ ਦੇ ਲਈ ਇਹਨਾਂ ਨੂੰ ਵੀ ਆਪਣਾ ਕਰਵਾਇਆ ਗਿਆ ਬਠਿੰਡਾ ਦੇ ਸਿਵਲ ਹਸਪਤਾਲ ਦਾਖਲ। ਮਾਮਲਾ ਪਿਛਲੇ ਦਿਨੀ ਥਾਣਾ ਕੈਂਟ ਦੇ ਏਰੀਏ ਦੇ ਵਿੱਚ ਇੱਕ ਠੇਕੇ ਦੇ ਉੱਤੋਂ ਦਸ ਹਜ਼ਾਰ ਰੁਪਈਆ ਅਤੇ ਇੱਕ ਮੋਬਾਈਲ ਫੋਨ ਅਸਲੇ ਦੀ ਨੋਕ ਤੇ ਲੁੱਟ ਕਰਨ ਦਾ, ਜਿੱਥੇ ਦੋ ਵਿਅਕਤੀਆਂ ਵੱਲੋਂ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ, ਅਤੇ ਉਹਨਾਂ ਵੱਲੋਂ ਅਸਲੇ ਦੀ ਨੋਕ ਤੇ ਇੱਕ ਠੇਕੇ ਦੇ ਉੱਤੇ ਦਸ ਹਜ਼ਾਰ ਰੁਪਈਆ ਅਤੇ ਇੱਕ ਮੋਬਾਈਲ ਫੋਨ ਦੀ ਲੁੱਟ ਕੀਤੀ ਗਈ ਸੀ, ਜਿਸ ਤੇ ਥਾਣਾ ਕੈਂਟ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ। ਐਸਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਵੱਲੋਂ ਇਹਨਾਂ ਦੀ ਜਦੋਂ ਪਹਿਚਾਣ ਕੀਤੀ ਗਈ ਤਾਂ ਸਾਡੀ ਪੁਲਿਸ ਪਾਰਟੀ ਨੂੰ ਇਹਨਾਂ ਦਾ ਪਤਾ ਲੱਗਿਆ ਕਿ ਇਹ ਪਰਸਰਾਮ ਨਗਰ ਵਿਖੇ ਆਪਣੇ ਇੱਕ ਦੋਸਤ ਦੇ ਘਰ ਲੁਕੇ ਹੋਏ ਹਨ, ਤਾਂ ਸਾਡੀ ਸੀਆਈਏ ਦੀ ਪੁਲਿਸ ਪਾਰਟੀ ਅਤੇ ਥਾਣਾ ਕੈਂਟ ਦੀ ਪੁਲਿਸ ਪਾਰਟੀ ਇਹਨਾਂ ਨੂੰ ਉੱਥੋਂ ਰਾਉਂਡ ਅਪ ਕਰਨ ਦੇ ਲਈ ਗਈ ਹੋਈ ਸੀ, ਤਾਂ ਇਹਨਾਂ ਵੱਲੋਂ ਅੱਗੋਂ ਫਾਇਰਿੰਗ ਕਰ ਦਿੱਤੀ, ਜਿਸ ਦੇ ਵਿੱਚ ਇੱਕ ਏਐਸਆਈ ਜ਼ਖਮੀ ਹੋ ਗਿਆ, ਜੋ ਬਠਿੰਡਾ ਦੇ ਸਿਵਲ ਹਸਪਤਾਲ ਦਾਖਲ ਕਰਵਾਉਣ ਤੋਂ ਬਾਅਦ ਉਸ ਨੂੰ ਏਮਜ਼ ਹਸਪਤਾਲ ਵਿਖੇ ਰੈਫਰ ਕੀਤਾ ਗਿਆ ਅਤੇ ਉਸ ਤੋਂ ਬਾਅਦ ਇਹ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਤਾਂ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ। ਨਾਕਾਬੰਦੀ ਕਰਨ ਤੋਂ ਬਾਅਦ ਜਦ ਬਠਿੰਡਾ ਦੀ ਸਰਹੰਦ ਨਹਿਰ ਦੇ ਉੱਤੇ ਇਹ ਵਿਅਕਤੀ ਜਾ ਰਹੇ ਸਨ, ਤਾਂ ਜਦ ਇਹਨਾਂ ਨੂੰ ਪਤਾ ਲੱਗਿਆ ਕਿ ਅੱਗੇ ਪੁਲਿਸ ਦਾ ਨਾਕਾ ਹੈ, ਤਾਂ ਇਹਨਾਂ ਵੱਲੋਂ ਫਿਰ ਪੁਲਿਸ ਤੇ ਫਾਇਰਿੰਗ ਕੀਤੀ ਗਈ। ਤਾਂ ਪੁਲਿਸ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਫਾਇਰਿੰਗ ਕੀਤੀ ਤਾਂ ਦੋ ਵਿਅਕਤੀਆਂ ਦੇ ਪੈਰਾਂ ਦੇ ਵਿੱਚ ਗੋਲੀਆਂ ਲੱਗੀਆਂ, ਦੋ ਗੰਭੀਰ ਜ਼ਖਮੀ ਹੋਏ ਅਤੇ ਇੱਕ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਦੱਸ ਦਈਏ ਕਿ ਲਗਾਤਾਰ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ, ਕਿਉਂਕਿ ਇਹਨਾਂ ਵੱਲੋਂ ਦੋ ਤਰੀਕ ਨੂੰ ਬਠਿੰਡਾ ਦੇ ਥਾਣਾ ਕੈਂਟ ਦੇ ਏਰੀਏ ਦੇ ਵਿੱਚ ਇੱਕ ਠੇਕੇ ਦੇ ਉੱਤੇ ਹੈ ਜਿਹੜੀ ਉਹ ਲੁੱਟ ਕੀਤੀ ਗਈ ਸੀ। ਲੁੱਟ ਕਰਨ ਤੋਂ ਬਾਅਦ ਇਹ ਉੱਥੋਂ ਫਰਾਰ ਹੋ ਗਏ ਸਨ ਅਤੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਜਦ ਬੀਤੀ ਰਾਤ ਇਹਨਾਂ ਦੀ ਇਨਫੋਰਮੇਸ਼ਨ ਹੈ ਜਿਹੜੀ ਉਹ ਪਰਸਰਾਮ ਨਗਰ ਵਿਖੇ ਮਿਲੀ ਕਿ ਇਹ ਵਿਅਕਤੀ ਉੱਥੇ ਲੁਕੇ ਹੋਏ ਹਨ, ਤਾਂ ਪੁਲਿਸ ਵੱਲੋਂ ਇਹਨਾਂ ਦੇ ਉੱਤੇ ਜਦ ਰੇਡ ਕੀਤੀ ਗਈ ਤਾਂ ਇਹਨਾਂ ਵੱਲੋਂ ਪੁਲਿਸ ਤੇ ਫਾਇਰਿੰਗ ਜਿਹੜੀ ਉਹ ਕੀਤੀ ਗਈ, ਜਿਸ ਦੇ ਵਿੱਚ ਇੱਕ ਏਐਸਆਈ ਜਿਹੜਾ ਉਹ ਜ਼ਖਮੀ ਹੋ ਗਿਆ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਦੇ ਵਿੱਚ ਜ਼ਖਮੀ ਹੋਏ ਏਐਸਆਈ ਤੇ ਨਾਲ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ। ਜੀ, ਕੀ ਨਾਮ ਆ ਤੁਹਾਡਾ ਜੀ?
ਮੈਂ ਜੀ ਐਸਆਈ ਸੁਖਪ੍ਰੀਤ ਸਿੰਘ ਹਾਂ। ਮੈਂ ਸੀਆਈਏ ਵਨ ਬਠਿੰਡਾ ਲੱਗਿਆ ਗਾ।
ਹਾਂਜੀ, ਕੀ ਮਾਮਲਾ ਹੋਇਆ ਜਿਹੜਾ ਤੁਹਾਡੀ ਫਾਇਰਿੰਗ ਹੋਈ ਸੀ?
ਇਹਨਾਂ ਦੋ ਤਰੀਕ ਨੂੰ ਠੇਕਾ ਲੁੱਟਿਆ ਸੀਗਾ ਆਪਣਾ ਪਿਸਤੌਲ ਦੀ ਨੋਕ ਤੇ, ਉਹਦੇ ਮਾ- ਆਹ ਆਪਣਾ ਜਿਹੜਾ ਬਰਨਾਲਾ ਬਾਈਪਾਸ ਤੇ।
ਤੇ ਉਹਦੇ ਸੰਬੰਧ ਵਿੱਚ ਮੈਨੂੰ ਮੁਖਬਰੀ ਹੋਈ ਸੀਗੀ, ਪਤਾ ਲੱਗਿਆ ਸੀਗਾ ਵੀ ਜਿਹੜੇ ਇਹ ਬੰਦੇ ਹੈਗੇ ਇਹਨਾਂ ਨੇ ਉਹ ਪਰਸਰਾਮ ਨਗਰ ਦੇ ਵਿੱਚ ਲੁਕੇ ਹੋਏ ਆ। ਇੱਥੇ ਸਾਡੀ ਟੀਮਾਂ ਬਣਾਈਆਂ ਹੋਈਆਂ ਸੀਗੀਆਂ, ਮੈਂ ਸੀਗਾ ਤੇ ਮੇਰੇ ਨਾਲ ਮੇਰੇ ਸਾਥੀ ਸੀਗੇ। ਅਸੀਂ ਉੱਥੇ ਉਹਨਾਂ ਨੂੰ ਗਏ ਤੇ ਪਤਾ ਕਰਨ, ਉੱਥੇ ਉਹਨਾਂ ਨੇ ਮੇਰੇ ਤੇ ਫਾਇਰਿੰਗ ਕਰਤੀ।
ਕਿੰਨੇ ਬੰਦੇ ਸੀ ਉਹ?
ਉਹ ਤਿੰਨ ਬੰਦੇ ਸੀ ਉੱਥੇ।
ਕਿੱਥੇ ਲੱਗੇ ਤੁਹਾਡੇ ਫਾਇਰ?
ਉਹ ਮੇਰੇ ਗਿੱਟੇ ਉੱਤੇ ਲੱਗਿਆ, ਸੱਜੀ ਲੱਤ ਤੇ।
ਬੰਦੇ ਫੜ ਲਏ ਸੀਗੇ, ਫਰਾਰ ਹੋ ਗਏ?
ਨਹੀਂ, ਉੱਥੋਂ ਤਾਂ ਭੱਜ ਗਏ ਸੀਗੇ, ਫਿਰ ਮੈਨੂੰ ਮੈਂ ਡਿੱਗ ਪਿਆ ਸੀ ਉੱਥੇ। ਉਹ ਤੋਂ ਬਾਅਦ ਸਾਨੂੰ ਮੈਨੂੰ ਇੱਥੇ ਲਿਆਏ ਆਹ ਹਸਪਤਾਲ।
ਇਹ ਘਟਨਾ ਦਾ ਬੈਕਡ੍ਰੌਪ ਇਹ ਹੈਗਾ ਜੀ ਕਿ ਦੋ ਦੋ ਮਈ ਨੂੰ ਕੈਂਟ ਥਾਣੇ ਦੇ ਏਰੀਆ ਰਿਲਾਇੰਸ ਮਾਲ ਦੇ ਕੋਲ ਇੱਕ ਵਾਈਨ ਸ਼ਾਪ ਤੇ ਅ, ਦੋ ਫੇਸਸ ਕਵਰਡ ਵਿਅਕਤੀਆਂ ਵੱਲੋਂ ਵੈਪਨ ਦੀ ਨੋਕ ਤੇ ਦਸ ਹਜ਼ਾਰ ਕੈਸ਼ ਔਰ ਇੱਕ ਮੋਬਾਈਲ ਜਿਹੜਾ ਕਰਿੰਦਾ ਸੀ ਵਾਈਨ ਸ਼ਾਪ ਦਾ, ਉਹਦੇ ਵੱਲੋਂ ਖੋਹ ਕੇ ਖੋਹ ਕੇ ਲੈ ਗਏ ਸੀਗੇ। ਉਸ ਬਿਹਾਫ ਤੇ ਅਸੀਂ ਤਿੰਨ ਸੌ ਬਿਆਸੀ ਚੌਂਤੀ ਆਈਪੀਸੀ ਦੇ ਇਕੁਇਵਲੈਂਟ ਸੈਕਸ਼ਨਸ ਔਰ ਆਰਮਸ ਐਕਟ ਦੇ ਵੱਖ-ਵੱਖ ਸੈਕਸ਼ਨਸ ਦੇ ਤਹਿਤ ਕੈਂਟ ਥਾਣੇ 'ਚ ਐਫ ਆਈ ਆਰ ਨੰਬਰ ਅਠਾਸੀ ਲੌਂਚ ਕੀਤਾ ਸੀਗਾ ਅਗੇਂਸਟ ਅਨਨੋਨ ਅਕਿਊਜ਼ਡ। ਦੌਰਾਨੇ ਤਫਤੀਸ਼ ਇਹਨਾਂ ਦੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਆਇਡੈਂਟੀਫਾਈ ਹੋ ਗਏ, ਤੇ ਕੱਲ ਸੀਆਈਏ ਇੱਕ ਦੀ ਟੀਮ ਨੂੰ ਇਨਫੋਰਮੇਸ਼ਨ ਸੀਗੀ ਕਿ ਪਾਰਸ ਰਾਮ ਨਗਰ ਪਰਸਰਾਮ ਨਗਰ 'ਚ ਇੱਕ ਅ, ਰੋਹਿਤ ਪੈਪਸੀ ਨਾਂ ਦਾ ਵਿਅਕਤੀ ਹੈ, ਜਿਹਦੇ ਘਰ ਇਹ ਦੋਨੋਂ ਜਿਹੜੇ ਉਸ ਕੇਸ ਦੇ ਦੋਸ਼ੀ ਹੈਗੇ ਉਹ ਲੁਕੇ ਹੋਏ ਹੈ। ਤੇ ਜਿਹੜੀ ਸਾਡੀ ਟੀਮ ਹੈ, ਕੱਲ ਸ਼ਾਮ ਨੂੰ ਜਦੋਂ ਉੱਥੇ ਸੀਆਈਏ ਔਰ ਕੈਂਟ ਥਾਣੇ ਦੀ ਟੀਮ ਉਹਦੇ ਘਰ ਤੇ ਰੇਡ ਕਰਨ ਗਈ ਤੇ ਵਨ ਆਫ the accused, ਜਿਹਦਾ ਨਾਮ ਅਮਰਜੀਤ ਹੈ, ਵਾਸੀ ਕੋਠੇ ਅਮਰਪੁਰਾ ਬਸਤੀ, ਇਹਨੇ ਅ, ਸਾਡੀ ਟੀਮ ਤੇ ਫਾਇਰ ਕੀਤਾ ਔਰ ਜਿਹੜਾ ਸਾਡਾ ਏਐਸਆਈ ਇੰਚਾਰਜ ਸੀਗਾ ਸੁਖਪ੍ਰੀਤ ਸਿੰਘ ਸੀਆਈਏ ਇੱਕ ਵੱਲੋਂ, ਉਹਦੇ ਲੱਤ ਤੇ ਇੰਜਰੀ ਹੋਈ ਔਰ ਅ, ਉਹ ਜਿਹੜੇ ਤਿੰਨੋਂ ਦੋਸ਼ੀ ਸੀਗੇ ਮੌਕੇ ਤੋਂ ਭੱਜ ਗਏ ਆਪਣਾ ਵੈਪਨ ਲੈ ਕੇ। ਤੇ ਉਹਦੇ ਤੇ ਅਸੀਂ F I R ninety-five P S Canal Colony under section attempt to murder, ਤਿੰਨ ਸੌ ਤਿੰਨ ਇੱਕ ਸੌ ਛਿਆਸੀ, ਵੱਖ-ਵੱਖ ਸੈਕਸ਼ਨਸ ਆਫ ਆਰਮਸ ਐਕਟ ਦੇ ਤਹਿਤ ਦਰਜ ਕੀਤਾ ਔਰ ਸਾਡੀ ਸਾਰੀ ਹੀ ਜ਼ਿਲ੍ਹੇ ਦੀ ਪੁਲਿਸ ਨੂੰ ਅਲਰਟ ਕੀਤਾ ਗਿਆ, ਪੀਸੀਆਰ ਟੀਮਸ ਐਕਟੀਵੇਟ ਕੀਤੀਆਂ ਗਈਆਂ। ਚਲੋ ਲੇਟ ਨਾਈਟ ਸਾਡੀ ਟੀਮਾਂ ਵੱਖ-ਵੱਖ ਇਹਨਾਂ ਨੂੰ ਭਾਲ ਰਹੀਆਂ ਸੀ ਤੇ ਕਨਾਲ ਕਲੋਨੀ ਦੇ ਹੀ ਰਿੰਗ ਰੋਡ ਦੇ ਨੇੜੇ ਜਿਹੜਾ ਹੈ ਤੁਸੀਂ ਨਹਿਰ ਦੇਖਦੇ ਹੋ ਜਾਂਦੀ ਹੈ, ਇੱਥੇ ਸਾਡੀ ਟੀਮ ਨੇ, ਜਿਹੜਾ ਪਿਛਲੀ ਵਾਲੀ ਟੀਮ 'ਚ ਵੀ ਹੈੱਡ ਕਾਂਸਟੇਬਲ ਸੀਗਾ, ਉਹਨੇ ਆਇਡੈਂਟੀਫਾਈ ਕੀਤੇ ਦੋਸ਼ੀ। ਤੇ ਇਸ ਟੀਮ ਨੂੰ ਜਿਹੜਾ ਏਐਸਆਈ ਗੁਰਪ੍ਰੀਤ ਲੀਡ ਕਰ ਰਿਹਾ ਸੀ, ਇਹਨਾਂ ਨੇ ਆਪਣੀ ਗੱਡੀ ਰੋਕ ਕੇ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਅ, ਜਿਹੜਾ ਅਮਰਜੀਤ ਹੈ ਉਹਨੇ ਦੁਬਾਰਾ ਸਾਡੀ ਟੀਮ ਤੇ ਸਿੱਧੇ ਫਾਇਰ ਕੀਤੇ ਦੋ ਰਾਉਂਡ, ਜਿਹਦੀ ਜਵਾਬੀ ਫਾਇਰ 'ਚ ਸਾਡੇ ਏਐਸਆਈ ਨੇ ਆਪਣੀ ਸਰਵਿਸ ਸਰਵਿਸ ਵੈਪਨ ਨਾਲ ਤਿੰਨ ਰਾਉਂਡ ਫਾਇਰ ਕੀਤੇ, ਜਿਹਦੇ ਚੋਂ ਇੱਕ ਜਿਹੜਾ ਅਮਰਜੀਤ ਹੈ ਉਹਦੇ ਲੱਤ ਤੇ ਵੱਜਿਆ ਤੇ ਜਿਹੜਾ ਦੂਜਾ ਅ, ਰਾਜੀਵ ਹੈ ਉਹਦੀ ਲੱਤ ਤੇ ਵੱਜਿਆ। ਤੇ ਉਸ ਤੋਂ ਬਾਅਦ ਅ, ਇਹਨਾਂ ਨੂੰ ਇਹਨਾਂ ਦਾ ਵੈਪਨ ਵੀ ਉੱਥੇ ਬਰਾਮਦ ਹੋ ਗਿਆ ਤੇ ਇਹਨਾਂ ਦੋਨਾਂ ਨੂੰ ਜਿਹੜੇ ਇੰਜਰਡ ਸੀਗੇ ਉਹਨਾਂ ਨੂੰ ਸਿਵਲ ਹਸਪੀਟਲ ਟ੍ਰੀਟਮੈਂਟ ਲਈ ਲੈ ਕੇ ਜਾਇਆ ਗਿਆ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੇ F I R number ninety-six under same sections P S Canal Colony ਚ ਦਰਜ ਕੀਤਾ ਹੈ। ਹੁਣ ਅਸੀਂ ਇਹਨਾਂ ਦੇ ਰਿਮਾਂਡ ਵਗੈਰਾ ਬਾਅਦ ਚ ਲੈ ਕੇ ਦੇਖਾਂਗੇ ਕਿ ਇਹਦੇ ਚ ਕੀ ਕੀ ਇਹਦਾ ਰੀਜ਼ਨ ਹੈ, ਕੀ ਕੀ ਇਹਨਾਂ ਨੇ ਕ੍ਰਾਈਮ ਪਹਿਲਾਂ ਕੀਤੇ ਹੈ। ਔਰ ਇਹ ਹੁਣ ਤੱਕ ਪਤਾ ਲੱਗਿਆ ਕਿ ਜਿਹੜਾ ਅਮਰਜੀਤ ਅਮਰਜੀਤ ਹੈ ਉਹਦੇ ਤੇ ਤਿੰਨ ਮੁਕੱਦਮੇ ਪੁਰਾਣੇ ਸਨੈਚਿੰਗ ਵਗੈਰਾ ਦੇ ਦਰਜ ਹੈ ਔਰ ਅ, ਜਿਹੜਾ ਰਾਜੀਵ ਹੈ, ਉਹਦੇ ਤੇ ਇੱਕ ਕੋਵਿਡ ਦੀ ਉਲੰਘਣਾ ਵਾਲਾ ਪਰਚਾ ਦਰਜ ਹੈ ਤੇ ਜਿਹੜਾ ਰੋਹਿਤ ਪੈਪਸੀ ਹੈ, ਉਹਦੇ ਤੇ ਹੁਣ ਤੱਕ ਕੋਈ ਪੁਰਾਣਾ ਪਰਚਾ ਦਰਜ ਨਹੀਂ ਹੈ।
ਵੈਪਨ ਕਿੱਥੋਂ ਲੈ ਕੇ ਆਏ ਸੀ ਜੀ, ਪਤਾ ਲੱਗਿਆ ਹੁਣ ਤੱਕ?
ਜੀ, ਵੈਪਨ ਹੁਣ ਤੱਕ ਜਿਹੜਾ ਪਤਾ ਲੱਗਿਆ ਹੈ, ਇਹਨੇ ਆਪਣੇ, ਜਿਹੜਾ ਅਮਰਜੀਤ ਹੈ, ਉਹਨੇ ਆਪਣੇ ਇੱਕ ਦੋਸਤ ਤੋਂ ਲਿਆ ਸੀ, ਜੋ ਪ੍ਰੀਲਿਮਿਨਰੀ ਪਤਾ ਲੱਗਿਆ, ਉਹ ਵੀ ਇਹਦਾ ਦੋਸਤ ਕਿਸੇ ਜੇਲ੍ਹ 'ਚ ਇਸ ਟਾਈਮ ਲੌਜਡ ਹੈ। ਬਾਕੀ ਅਸੀਂ ਰਿਮਾਂਡ 'ਚ ਕਲੀਅਰ ਕਰਾਂਗੇ ਕਿ ਕਿੱਥੋਂ ਲੈ ਕੇ ਆਏ।
ਕਿੰਨੇ ਕੁ ਮਾਮਲੇ ਦਰਜ ਨੇ ਇਹਨਾਂ ਦੇ ਖਿਲਾਫ ਲਗਭਗ ਅਪਰੋਕਸੀਮੇਟਲੀ ਗੱਲ ਕਰੀਏ?
ਅਮਰਜੀਤ ਤੇ ਜੀ ਪਿਛਲੇ ਤਿੰਨ ਪਰਚੇ ਦਰਜ ਹੈ, ਜਿਹੜੇ ਮੋਸਟਲੀ ਸਨੈਚਿੰਗ ਵਗੈਰਾ ਦੇ ਹੈ, ਔਰ ਜਿਵੇਂ ਮੈਂ ਪਹਿਲਾਂ ਦੱਸਿਆ, ਇੱਕ ਹੋਰ ਰਾਜੀਵ ਤੇ ਇੱਕੋ ਪਰਚਾ ਦਰਜ ਹੈ ਇੱਕ ਸੌ ਅਠਾਸੀ ਜਿਹੜੀ ਕੋਵਿਡ ਦੀ ਉਲੰਘਣਾ ਦਾ ਸੀ, ਤੇ ਰੋਹਿਤ ਪੈਪਸੀ ਤੇ ਕੋਈ ਪਰਚਾ ਦਰਜ ਨਹੀਂ ਹੈ।
जो मैम वाइन शॉप
ਇਹ ਪਰਸਰਾਮ ਨਗਰ ਦੇ ਰਹਿਣ ਵਾਲੇ ਨੇ?
ਇਹਦਾ ਜੀ ਰੋਹਿਤ ਪੈਪਸੀ ਜਿਹੜਾ ਹੈਗਾ, ਉਹ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ, ਅਮਰਜੀਤ ਕੋਠੇ ਅਮਰਪੁਰਾ ਬਸਤੀ ਦਾ ਰਹਿਣ ਵਾਲਾ ਹੈ ਤੇ ਜਿਹੜਾ ਰਾਜੀਵ ਹੈ, ਉਹ ਗੁਰੂ ਗੋਬਿੰਦ ਸਿੰਘ ਨਗਰ ਦਾ ਰਹਿਣ ਵਾਲਾ ਹੈ।
मैम, जो वाइन शॉप से लूट हुई थी, उसमें से कुछ बरामद किया गया है लूट की राशि थी?
जी, अभी तो हमें जो इन्फॉर्मेशन कल मिली थी, ये अक्यूज आइडेंटिफाई हुए थे, तो
इधर सर ਸਰ ਸਰ ਸਾਹਮਣੇ ਜੀ। बोलते रहिए मैम, उधर देख।
ਸੋ ਬੇਸਿਕਲੀ ਕੱਲ ਕੱਲ ਤਾਂ ਸਾਨੂੰ ਇਹੀ ਆਇਡੈਂਟੀਫਾਈ ਹੋਈ ਸੀ ਤੇ ਉਹਨਾਂ ਨੂੰ ਫੜਨ ਲਈ ਹੀ ਸਾਡੀ ਟੀਮ ਗਈ ਸੀ, ਜਦੋਂ ਇਹਨਾਂ ਨੇ ਸਾਡੀ ਟੀਮ ਤੇ ਫਾਇਰ ਕਰ ਦਿੱਤਾ। ਬਾਕੀ ਅ, ਬਾਕੀ ਤਫਤੀਸ਼ ਹਲੇ ਅੱਗੇ ਦੇਖੀ ਜਾਏਗੀ। Till now that money is not recovered.
Okay ਜੀ।